ਡਾਪਟਰ ਚੀਮਾ ਦੇ ਵੱਲੋਂ ਇੱਕ ਸਵਾਲ ਖੜੇ ਕੀਤਾ ਜਾ ਰਿਹਾ ਕਿ ਨਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਵੇਂ ਵਡਾਲਾ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਸਾਥੀ ਹੈ ਕਿ ਸ਼ਾਇਦ ਉਹ ਸ਼੍ਰੀ ਕਾਲ ਤਖਤ ਸਾਹਿਬ ਦੀ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਜਿਹੜਾ ਕਿ ਬਿਲਕੁਲ ਗਲਤ ਅਜੰਡਾ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਾਲਾਂਕਿ ਇਹਦੇ ਚੋ ਚਲਤਦਾ ਤਾਂ ਕੁਝ ਹੋਰ ਵੀ ਹੈ ਕਿ ਇਹ ਅਜੰਡਾ ਪਹਿਲਾਂ ਕਿਉਂ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਮੈਂ ਉਹਦੇ ਤੇ ਸਵਾਲਾਂ 'ਚ ਨਹੀਂ ਜਾਊਂਗਾ ਸਾਡਾ ਸਵਾਲ ਸਿਰਫ ਇੰਨਾ ਸੀਗਾ ਜਿਹਦੇ ਚ ਸਾਡਾ ਫੈਸਲਾ ਕਰਕੇ ਕਿ ਜਿਹੜਾ ਚਿੱਠੀ ਬੰਦ ਲਫਾਫਾ ਦਿੱਤੀ ਹੈ ਬੰਦ ਚਿੱਠੀਆਂ ਦੇ ਲਫਾਫਿਆਂ ਨੇ ਪਹਿਲਾਂ ਬੜੇ ਪੰਗੇ ਪਾਏ ਆ ਡੇਰਾ ਸਿਰਸਾ ਨੂੰ ਮਾਫੀ ਵੀ ਬੰਦ ਲਫਾਫੇ ਚਾਈ ਕਿ ਇੱਥੇ ਲਿਖ ਲਈ ਇਹ ਵੀ ਬੜੀ ਵੱਡੀ ਜਾਣ ਦਾ ਵਿਸ਼ਾ ਫਿਰ ਮੀਟਿੰਗਾਂ ਚੰਡੀਗੜ੍ਹ ਕੋਠੀ ਹੋਈਆਂ ਕਿ ਹੁਣ ਯੂਕੇ ਦਾ ਰੌਲਾ ਪਈ ਜਾਂਦਾ ਇਹ ਬੜੇ ਵਿਵਾਦ ਹੈ ਜਿੰਨੇ ਕਿ ਅਣਸੁਲਝੇ ਪਏ ਆ ਸਾਡੀ ਤਾਂ ਇੱਕੋ ਬੇਨਤੀ ਹੈ ਕਿ ਜਿਹੜੀ ਚਿੱਠੀ ਦਿੱਤੀ ਹੈ ਕਿਰਪਾ ਕਰਕੇ ਉਹ ਜਾਰੀ ਕੀਤੀ ਜਾਵੇ ਉਹਦੇ ਕਾਰਨ ਹੈ ਕਿ ਕੀ ਡੇਰਾ सिरसा ਦੇ ਨਾਲ ਜਿਹੜਾ ਵੋਟਾਂ ਦਾ ਸੌਦਾ ਕੀਤਾ ਸੀ ਕੀ ਉਹਦੇ ਪ੍ਰਤੀ ਮਾਫੀ ਮੰਗੀ ਹੈ ਕੀ ਜਿਹੜਾ ਡੇਰਾ सिरसा ਨੂੰ ਮਾਫੀ ਦਿਵਾਉਣ ਲਈ ਸਾਰੇ ਜ਼ਥੇਦਾਰ ਸਹਿਬਾਨ ਤੇ ਪ੍ਰੈਸ਼ਰ ਪਾ ਕੇ ਮਾਫੀ ਦਵਾਈ ਸੀ ਕੀ ਉਹਦੀ ਮਾਫੀ ਮੰਗੀ ਹੈ ਕੀ ਜਿਹੜਾ ਪੁਸ਼ਾਕ ਵਾਲਾ ਕੇਸ ਸੀ ਜਿਹੜਾ ਤੁਸੀਂ ਨਾ ਤਾਂ ਢੰਗ ਦਾ ਚਲਾਨ ਪੇਸ਼ ਕੀਤਾ ਉਲਟਾ ਕੈنسਲੇਸ਼ਨ ਪੇਸ਼ ਹੋ ਗਈ ਔਰ ਕੈنسਲੇਸ਼ਨ ਤੋਂ ਬਾਅਦ 2014 ਦੇ ਵਿੱਚ ਰਾਜ ਭਾਗ ਦੇ ਦੌਰਾਨ ਉਹ ਕੈنسਲੇਸ਼ਨ ਅਕਸੈਪਟ ਹੋ ਗਈ ਕਿਤੇ ਕੋਈ ਅਪੀਲ ਨਹੀਂ ਕੀਤੀ ਬਾਕੀ ਗੱਲਾਂ ਛੱਡ ਦਿਓ ਆ ਤਿੰਨ ਗੱਲਾਂ ਦੀ ਮਾਫੀ ਮੰਗੀਏ ਕਿ ਨਹੀਂ ਮੰਗੀ ਸਾਡਾ ਤਾਂ ਸਵਾਲ ਇੰਨਾ ਹੀ ਹੈ ਇਸ ਕਰਕੇ ਮੇਰੀ ਬੇਨਤੀ ਹੈ ਅਸੀਂ ਇਕਾਲਤਖ ਸਾਹਿਬ ਨੂੰ ਸਮਰਪਿਤ ਹੈ ਜੋ ਸ਼੍ਰੀ ਇਕਾਲਤਖ ਸਾਹਿਬ ਤੋਂ ਸਾਨੂੰ ਹੁਕਮ ਆਏਗਾ ਅਸੀਂ ਸਿਰ ਮੱਥੇ ਮੰਨਾਂਗੇ ਪਰ ਘੱਟੋ ਘੱਟ ਸੰਗਤਾਂ ਪੰਥ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਤਾਬਿਆਂ 'ਚ ਜਾ ਕੇ ਜਿਹੜੀ ਚੀਜ਼ ਦੇਣੀ ਹੈ ਜਾਂ ਗੁਰੂ ਪੰਥ ਤੇ ਤਖਤ ਤੇ ਦੇਣੀ ਹੈ ਉਥੇ ਮੇਰਾ ਖਿਆਲ ਲੁਕੋ ਕੇ ਦੇਣ ਵਾਲਾ ਕੁਝ ਹੁੰਦਾ ਨਹੀਂ ਇਸ ਕਰਕੇ ਪੰਥ ਸਿਰਫ ਜਾਣਨਾ ਚਾਹੁੰਦਾ ਕਿ ਉਸ ਚਿੱਠੀ ਦੇ ਵਿੱਚ ਹੈ ਕੀ ਧੰਨਵਾਦ ਡਾਕਟਰ ਚੀਮਾ ਦੇ ਵੱਲੋਂ ਇੱਕ ਸਵਾਲ ਖੜੇ ਕੀਤੇ ਜਾ ਰਿਹਾ ਕਿ ਨਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਵੇਂ ਵਡਾਲਾ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਸਾਥੀ ਹੈ ਕਿ ਸ਼ਾਇਦ ਉਹ ਸ਼੍ਰੀ ਤਲਤਖ ਸਾਹਿਬ ਦੀ ਗੱਲ ਨੂੰ ਮੰਨਣ ਨੂੰ ਤਿਆਰ ਹੈ ਜਿਹੜਾ ਕਿ ਬਿਲਕੁਲ ਗਲਤ ਅਜੰਡਾ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਾਲਾਂਕਿ ਇਹਦੇ ਚੋਂ ਝਲਕਦਾ ਤਾਂ ਕੁਝ ਹੋਰ ਵੀ ਹੈ ਕਿ ਇਹ ਏਜੰਡਾ ਪਹਿਲਾਂ ਕਿਉਂ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਮੈਂ ਉਹਦੇ ਤੇ ਸਵਾਲਾਂ ਚ ਨਹੀਂ ਜਾਊਂਗਾ ਸਾਡਾ ਸਵਾਲ ਸਿਰਫ ਇੰਨਾ ਸੀਗਾ ਜਿਹਦੇ ਤੇ ਸਾਡਾ ਫੈਸਲਾ ਕਰਕੇ ਕਿ ਜਿਹੜਾ ਚਿੱਠੀ ਬੰਦ ਲਿਫਾਫਾ ਦਿੱਤੀ ਹੈ ਬੰਦ ਚਿੱਠੀਆਂ ਦੇ ਲਿਫਾਫਿਆਂ ਨੇ ਪਹਿਲਾਂ ਬੜੇ ਪੰਗੇ ਪਾਏ ਡੇਰਾ ਸਿਰਸਾ ਨੂੰ ਮਾਫੀ ਵੀ ਬੰਦ ਲਿਫਾਫੇ ਚਾਹੀ ਕਿ ਇੱਥੇ ਲਿਖ ਲਈ ਇਹ ਵੀ ਬੜੀ ਵੱਡੀ ਜਾਣ ਦਾ ਵਿਸ਼ਾ ਹੈ ਫਿਰ ਮੀਟਿੰਗਾਂ ਚੰਡੀਗੜ੍ਹ ਕੋਠੀ ਹੋਈਆਂ ਕਿ ਹੁਣ ਯੂਕੇ ਦਾ ਰੌਲਾ ਪਈ ਜਾਂਦਾ ਇਹ ਬੜੇ ਵਿਵਾਦ ਹੈ ਜਿੰਨੇ ਕਿ ਅਣਸੁਲਝੇ ਪਏ ਐ ਸਾਡੀ ਤਾਂ ਇੱਕੋ ਬੇਨਤੀ ਹੈ ਕਿ ਜਿਹੜੀ ਚਿੱਠੀ ਦਿੱਤੀ ਹੈ ਕਿਰਪਾ ਕਰਕੇ ਉਹ ਜਾਰੀ ਕੀਤੀ ਜਾਵੇ ਉਹਦੇ ਕਾਰਨ ਹੈ ਕਿ ਕੀ ਡੇਰਾ ਸਿਰਸਾ ਦੇ ਨਾਲ ਜਿਹੜਾ ਵੋਟਾਂ ਦਾ ਸੌਦਾ ਕੀਤਾ ਸੀ ਕੀ ਉਹਦੇ ਪ੍ਰਤੀ ਮਾਫੀ ਮੰਗੀ ਹੈ ਕੀ ਜਿਹੜਾ ਡੇਰਾ ਸਿਰਸਾ ਨੂੰ ਮਾਫੀ ਦਿਵਾਉਣ ਲਈ ਸਾਰੇ ਜਥੇਦਾਰ ਸਹਿਬਾਨ ਤੇ ਪ੍ਰੈਸ਼ਰ ਪਾ ਕੇ ਮਾਫੀ ਦਿਵਾਈ ਸੀ ਕੀ ਉਹਦੀ ਮਾਫੀ ਮੰਗੀ ਹੈ ਕੀ ਜਿਹੜਾ ਪੁਸ਼ਾਕ ਵਾਲਾ ਕੇਸ ਸੀ ਜਿਹੜਾ ਤੁਸੀਂ ਨਾ ਤਾਂ ਢੰਗ ਦਾ ਚਲਾਨ ਪੇਸ਼ ਕੀਤਾ ਉਹ ਤਾਂ ਕੈנסਲੇਸ਼ਨ ਪੇਸ਼ ਹੋ ਗਈ ਔਰ ਕੈنسਲੇਸ਼ਨ ਤੋਂ ਬਾਅਦ 2014 ਦੇ ਵਿੱਚ ਰਾਜ ਭਾਗ ਦੇ ਦੌਰਾਨ ਉਹ ਕੈنسਲੇਸ਼ਨ ਅਕਸੈਪਟ ਹੋ ਗਈ ਕਿਤੇ ਕੋਈ ਅਪੀਲ ਨਹੀਂ ਕੀਤੀ ਬਾਕੀ ਗੱਲਾਂ ਛੱਡ ਦਿਓ ਆ ਤਿੰਨ ਗੱਲਾਂ ਦੀ ਮਾਫੀ ਮੰਗੀਆਂ ਕਿ ਨਹੀਂ ਮੰਗੀ ਸਾਡਾ ਤਾਂ ਸਵਾਲ ਇੰਨਾ ਹੀ ਹੈ ਇਸ ਕਰਕੇ ਮੇਰੀ ਬੇਨਤੀ ਆਸੀ ਇਕਾਲਤਖ ਸਾਹਿਬ ਨੂੰ ਸਮਰਪਿਤ ਹੈ ਜੋ ਸ਼੍ਰੀ ਕਲਤਖ ਸਾਹਿਬ ਤੋਂ ਸਾਨੂੰ ਹੁਕਮ ਆਏਗਾ ਅਸੀਂ ਸਿਰ ਮੱਥੇ ਮੰਨਾਂਗੇ ਪਰ ਘੱਟੋ ਘੱਟ ਸੰਗਤਾਂ ਪੰਥ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਤਾਬਿਆਂ 'ਚ ਜਾ ਕੇ ਜਿਹੜੀ ਕੀ ਦੇਣੀ ਹੈ ਜਾਂ ਗੁਰੂ ਪੰਥ ਦੇ ਤਖਤ ਤੇ ਦੇਣੀ ਹੈ ਉਥੇ ਮੇਰਾ ਖਿਆਲ ਲੁਕੋ ਕੇ ਦੇਣ ਵਾਲਾ ਕੁਝ ਹੁੰਦਾ ਨਹੀਂ ਇਸ ਕਰਕੇ ਪੰਚ ਸਿਰਫ ਜਾਣਨਾ ਚਾਹੁੰਦਾ ਹੈ ਕਿ ਉਸ ਚਿੱਠੀ ਦੇ ਵਿੱਚ ਹੈ ਕੀ ਧੰਨਵਾਦ